ਅੱਜ ਆਪਣੀ ਭਾਣਜੀ ਦਾ ਜਨਮ ਦਿਨ ਵੀ ਆ। Happy birthday to you.
ਪਰੇ ਹੋ ਜੋ ਨਾਚ ਰਹੀ ਹੂੰ।
ਮੇਰੀ ਲਹਿੰਗੇ ਦੀ ਟਰਾਇਲ ਅੱਜ।
ਮੈਨੂੰ ਕਾਹਤੋਂ ਲੈ ਕੇ ਆਂਦਾ? ਮੇਰਾ ਕਾਹਦਾ ਟ੍ਰਾਇਲ ਅੱਜ?
ਤੁਹਾਡੀ ਸ਼ੇਰਵਾਨੀ ਬਣਵਾਈ ਜਿਹੜੀ।
ਕਦੋਂ ਬਣਾਈ ਐ, ਮੈਨੂੰ ਤਾਂ ਪਤਾ ਨਹੀਂ।
ਹੈ ਇੰਦਰ, ਇੱਕ ਗੱਲ ਆ, ਸੂਟਾਂ ਦਾ ਯਾਰ ਬੁੜੀਆਂ ਨਹੀਂ ਰੱਜ ਸਕਦੀਆਂ ਹਨਾ।
ਹਾਂ, ਹੂੰ ਇਹ ਤੈਨੂੰ ਅੱਜ ਪਤਾ ਲੱਗਿਆ ਵਿਆਹੇ ਬਰੇ ਨੂੰ ਵੀ?
ਨਹੀਂ, ਵਿਆਹੇ ਵਰੇ ਨੂੰ ਨਹੀਂ।
ਤੇਰੇ ਵਾਲੀ ਅੱਜ ਆਈ ਨਹੀਂ ਨਾ ਤਾਂ।
ਹਾਂ। ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾਂ ਬੁੱਕਲ, ਜਦੋਂ ਸੋਹਣਿਆ ਯਾਦ ਤੇਰੀ ਆਏ। ਇਹ ਹੈ ਜੀ ਡਾਈਟਿੰਗ ਤੇ ਬੀਬੀਆਂ। ਆਲੂ ਲੈਣਾ ਏ ਮੁੰਡਾ ਕਹਿੰਦਾ ਸੋਹਣੇ ਦਾ ਫੋਟੋ ਹੀ ਤਾਂ ਤੇ ਨਹੀਂ ਸੋਹਣੇ ਲੱਗਦੇ ਆ।
ਕਿਹੜਾ ਸੋਹਣਾ ਕਿਹੜਾ?
ਤੂੰ ਦੇਖ ਤੈਨੂੰ ਕਿਹੜਾ ਪਸੰਦ ਆ, ਤੂੰ ਦੇਖ ਕਿਹੜੀ ਨੂੰ ਕਿਹੜਾ ਦੇਣਾ।
ਕਿਹੜੀ ਨੂੰ ਕਿਹੜਾ ਨਹੀਂ ਦੇਣਾ, ਮੈਂ ਤਾਂ ਭਾਣਜੀ ਵਾਸਤੇ ਦੇਖਦਾ ਸੀ।
ਹਾਂ, ਬਰਥਡੇ ਗਰਲ ਵਾਸਤੇ ਲੈ ਚੱਲੋ ਯਾਰ।
ਹੈ
ਉਹ ਗੁਲਾਬੀ ਜਿਹਾ ਸੋਹਣਾ ਫਿਰ ਜੇ ਇਹਨਾਂ ਦੇ ਵੱਡਿਆਂ ਚੋਂ ਦੇਖਣਾ
ਉਹਨੇ ਹਜੇ ਹੋਰ ਵੀ ਖਰਚਾਉਣੇ ਨਾ ਪੈਸੇ।
ਫਿਰ ਉਹ ਗੁਲਾਬੀ ਲੈ ਜਾ ਰਾਜਾ ਬੇਟਾ। ਬਾਈ ਜੀ ਆਇਓ ਆ, ਕਿਵੇਂ ਲਾਇਆ ਭਾਲੂ? ਕਿੰਨੇ ਦਾ ਬਾਈ ਆ ਭਾਲੂ? ਤਾਂ ਉਹ ਛੋਟਾ ਲਾਭ ਵਾਲਾ।
ਲਾਲ ਜਿਹਾ ਸੋਹਣਾ ਜੀਭ ਨੇ ਆਪਣੀ ਵੀ ਕਢਾ ਲਈ, ਆਪ ਤਾਂ ਕੱਢੀ ਕਢਾਏ।
ਹਾਂ, ਜੀਵ ਦਾ ਗੱਡੀ ਕਿਹੜਾ ਜੀਵ ਕਢਾ ਕੇ ਛੱਡੂ ਇਹ ਝੋਟਾ। ਅੱਜ ਆਪਣੀ ਭਾਣਜੀ ਦਾ ਜਨਮ ਦਿਨ ਵੀ ਆ ਤੇ ਹੁਣ ਅਸੀਂ ਆ ਗਏ ਮੋਗੇ ਕੈਂਪਾਂ 'ਚ। ਆ ਕੈਂਪਾਂ 'ਚ ਕੀ ਆ ਪਤਾ ਨਹੀਂ ਲੱਗਦਾ।
ਪਤਾ ਨਹੀਂ ਪਤਾ ਨਹੀਂ ਕੈਂਪ ਵਾਲੇ ਕੀ ਜੀ ਆ ਗਏ ਜਣੀ।
ਅਸੀਂ ਆ ਗਏ, ਕਹਿੰਦੇ ਤਾਂ ਸੀਗੇ ਵੀ ਕੈਂਪ ਹੀ ਆ ਇਹ, ਬਾਕੀ ਜਾ ਕੇ ਪਤਾ ਲੱਗੂ। ਤੇ ਪਿੰਕ ਰੰਗ ਉਹਦਾ ਹੈਗਾ ਫੇਵਰਟ, ਉਹਨੂੰ ਹੁਣ ਬੈਗ ਲੈ ਦਿੰਦਾ ਸਕੂਲ ਵਾਲਾ ਹਨਾ, ਨਾਲੇ ਕੰਮ ਆਜੂ, ਨਾਲੇ ਦੋ ਲੈਣੇ ਪੈਣੇ ਆ ਫਿਰ ਦੂਜੀ ਵੀ ਰੁੱਸੂ, ਦੋ ਲੈਣੇ ਪੈਣੇ ਆ ਬਈ।
ਹਾਂ, ਦੂਜੀ ਦੂਜੀ ਦੇ ਵੀ ਲੈ ਲੈਨੇ ਆ ਕੋਈ ਨਾ।
ਹਾਂ ਤਾਂ ਉਧਰ ਹੀ ਆ ਗਏ ਜਿੱਦਣ ਆਪਾਂ ਮੰਮੂ ਨੂੰ ਲੈ ਕੇ ਆਏ ਜਿੱਦਣ।
ਫੌਜੀ ਮਾਰਕੀਟ ਵਾਲੀ ਸਾਈਡ ਹੀ ਆ ਗਈ ਇਹ ਤਾਂ ਹਨਾ ਹਨਾ
ਹਾਂ, ਕੈਂਪ ਦਾ ਫਿਰ ਇੱਧਰ ਤਾਂ ਨਹੀਂ ਕਿਤੇ ਆ ਟੱਪ ਕੇ
ਕੈਂਪ ਕਿਤੇ ਵੀ ਉਹ ਚਾਦਰਾਂ ਪਾਈਆਂ ਫੌਜੀਆਂ ਵਾਂਗੂ ਕੈਂਪ ਲਾਏ ਵੇ।
ਫੇਰ ਕਿਵੇਂ ਕੈਂਪ ਕਾਹਤੋਂ ਕਹਿੰਦੇ ਆ?
ਉਹੀ ਪਤਾ ਨੀ ਨਾਂ ਨੂੰ ਪਏ ਆ।
ਪਿੰਕ ਕੈਟ ਹੈਗੀ ਆ, ਦੇਖ ਇਹਦੇ ਪਿੰਕ ਕੈਟ
ਇੱਧਰ ਵੀ ਆ, ਇੱਧਰ ਵੀ ਹੈਗੇ ਆ। ਆਏ ਤੇਰੇ ਵਾਲੀ ਸਾਈਡ ਹੀ ਆ, ਇੱਧਰ ਲਾਉਂਦੇ ਆ ਬੈਗਾਂ ਵਾਲੇ।
ਆਹ ਦੇਖੋ ਇੱਧਰ ਵੀ ਹੈਗੇ। ਚੱਲ ਪਿੰਕ ਕੈਟ ਤਾਂ ਦੀਂਦੀ ਨਹੀਂ ਕੋਈ ਓਏ। ਉਹ ਪਿੰਕ ਬੈਗ ਹੈਗਾ ਵੱਡਾ ਅੰਦਰ ਲੱਗਿਆ। ਆ ਸਮਾਨ ਡਿੱਗ ਪਿਆ ਤੇਰਾ ਓਏ,
ਓਏ ਆਪਣਾ ਨਹੀਂ ਤਾਂ
ਸਮਾਨ ਡਿੱਗ ਪਿਆ ਤੇਰਾ। ਹੈਲੋ, ਪਿੰਕ ਮਾਰੀ ਪਿੰਕ ਕੈਟ
ਪਿੰਕ ਕਲਰ ਚ ਦਿਖਾ ਦੇ।
ਆਹ ਪਈਆਂ ਪਿੰਕ ਦੀਆਂ ਦਫਾ ਇਹਨੂੰ ਖੋਲੀ। ਆ ਦੇ ਆ ਦੇ, ਸੋਹਣੀ ਆ।
ਥੋੜਾ ਵੱਡਾ ਹੋਵੇ ਥੋੜਾ ਜਿਹਾ ਕਿ ਉਹ ਆਹੋ, ਤਾਂ ਹੀ ਨਾ ਕਹਿੰਦਾ ਵੀ ਵੱਡੀ ਹੋਵੇ ਥੋੜੀ ਜੀ।
ਉਹ ਹੋਰ ਹੁਣ ਵੱਡੀ ਹੋਣਾ ਉਹਨੇ ਕਹਾ ਕਿਤਾਬਾਂ ਪਾਉਣ ਨੂੰ। ਬਾਈ ਇਦੋਂ ਵੱਡਾ ਦਿਖਾਇਓ ਬੈਗ ਥੋੜਾ ਜਿਹਾ ਯਾਰ। ਠੀਕ ਆ। ਪਰਸ ਪੁਰਸ ਦਾ ਨਹੀਂ ਲੈਣਾ?
ਹਾਂ, ਇਹ ਤਾਂ ਤੂੰ ਦੇਖ ਵਿਆਹ ਤੇਰਾ।
ਬੈਗ ਲੈ ਲਿਆ ਆਪਾਂ ਤੇਰੇ ਪਕੌੜੇ ਘਟਾਈ ਜਾਂਦੇ ਨੇ, ਇਕੱਲੇ ਨੇ ਖਾਣੇ ਸੀ ਇਹਨਾਂ ਇੰਨੇ ਦਾ। ਹਾਂ, ਚਲੋ ਵੀ ਬਰਥਡੇ ਵਾਲੀ ਕੁੜੀ।
ਉਹ ਦੋਨੇ ਜਵਾਕ ਵੀਰੇ ਆਵਾਜ਼ ਮਾਰੀ, ਉਧਰ ਬੈਠੇ ਆ।
ਉਹ ਦੂਜਿਆਂ ਨੂੰ ਵੀ, ਛੋਟਿਆਂ ਨੂੰ ਵੀ ਮਾਰ ਲਓ।
ਇਹਨੂੰ ਵੀ ਕਿਹਾ ਪਿਆ ਹੋਣਾ।
ਹੂੰ
ਯਾਰ
ਉਹਨਾਂ ਦਾ ਉੱਧਰ ਹੀ ਆ। ਪੀਤੇ ਦਾ ਧਿਆਨ ਕੇਕ ਚ ਹੀ ਹੈ ਸ਼ਾਇਦ।
ਹਾਂ, ਪੀਤਾ ਕਹਿੰਦਾ ਮਿੱਠਾ ਕਦੋਂ ਮਿਲੂਗਾ?
ਇਹਦਾ ਨਿਗਾਹ ਗੱਡੀ ਫਿਰਦਾ। ਇਹਨੇ ਇਹਨੇ ਅੱਖਾਂ ਨਾਲ ਹੀ ਮੋਮਬੱਤੀਆਂ ਬੁਝਾ ਦੇਣੀਆਂ, ਦੇਖੀ, ਅੱਖਾਂ ਨਾਲ ਹੀ ਮੋਮਬੱਤੀਆਂ।
ਕੇਕ 'ਚ ਨਿਗਾਹ ਕਰੀ ਫਿਰਦਾ ਇਹ। ਇਹ ਨਹੀਂ ਪਤਾ ਇੱਥੋਂ ਐ ਕਰ ਦੂ।
ਚਲੋ ਬਈ, ਮਾਰੋ ਕਨਾ ਫੂਕ। ਚਲੋ ਬਈ, ਚਲੋ। Happy birthday to you, happy birthday to you, happy birthday dear Ravni, happy birthday to you.
ਰੀਤ।
ਚਲੋ ਬਈ,
ਸਾਰੇ ਅੱਗੇ ਹੋ ਜਾਓ ਬੱਚੇ।
ਉਹਦੇ ਨਿਗਾਹ ਨਿਗਾਹ
ਬਸ ਦੇਖੀ ਕੀ ਦੇਖਦਾ ਉਧਰ ਨਹੀਂ ਦੇਖਦਾ, ਕੇਕ ਵਾਲੀ ਦੇਖ।
ਕੇਕ ਇਹ ਸੰਗਦੀ ਆ ਏ।
ਏ ਏ ਏ ਏ ਬਾ ਮੋੜ ਲਓ ਹੁਣ ਖਵਾ
ਚਲੋ ਬਈ,
ਇਹ ਤਾਂ ਝੂਠਾ ਹੋਣਾ।
ਵੀ ਤੇ- ਹਾਂ, ਉਹ ਝੂਠਾ ਹੋ ਗਿਆ।
ਓਏ
ਚੱਲ ਵੀ।
ਨਾ ਲੜਾਈ ਨਾਲ ਹੋ ਜਾਣਾ, ਕੋਈ ਨਹੀਂ, ਪਰਸ ਚੋਂ ਕੱਢ ਦਾਂਗੇ। ਲੜਾਈ ਨਹੀਂ ਅੱਜ।
ਨਹੀਂ, ਨਾਨਾ ਨਾਨੀ ਅੱਡ ਅੱਡ ਚਮਚਾ ਖਵਾਓ ਵੀ ਇੱਕ ਇੱਕ। ਚਲੋ ਵੀ, ਆਲਾ ਆਲਾ।
ਕੋਈ ਨਾ, ਫਿਰ ਗਿਫਟ ਨਹੀਂ ਲਿਆ ਜਾਂਦਾ।
ਉਹ ਮੈਂ ਬਸ ਕਮਾਲ ਹੋ ਗਈ।
ਹਾਏ, ਫਿਰ
ਭਾਣਜੀ ਦਾ ਜਨਮ ਦਿਨ ਆ ਤੇ ਅੱਜ ਰੱਬ ਵੀ ਪੂਰਾ ਖੁਸ਼ ਹੋਇਆ ਪਿਆ। ਕਹਿੰਦੇ ਕਦੇ ਮੀਂਹ ਨਹੀਂ ਪੈਂਦਾ, ਅੱਜ ਨੀਤੂ ਦੇ ਜਨਮ ਦਿਨ ਤੇ ਮੀਂਹ ਆ ਗਿਆ। ਹੈਪੀ ਬਰਥਡੇ। ਸਾਰੇ ਜਾਣੇ ਵੀ ਵਿਸ਼ ਕਰੋ ਕੁੜੀ ਨੂੰ, ਭਾਣਜੀ ਨੂੰ ਆਪਣੀ ਨੂੰ। ਇੱਧਰ ਆ।
ਹਾਂਜੀ, ਅੱਜ ਆਪਾਂ ਪਹੁੰਚ ਚੁੱਕੇ ਹਾਂ ਜੀ ਪਟਿਆਲੇ। ਪਟਿਆਲੇ ਦੀ ਧਰਤੀ ਤੇ ਦੇਖਦੇ ਹਾਂ ਅੱਜ ਨਵੀਆਂ ਨਵੀਆਂ ਸ਼ਾਪਿੰਗ ਕਰਦੇ ਹਾਂ ਮੁੰਡੇ ਦੇ ਵਿਆਹ ਦੀ।
ਹੈਗਾ ਉਹਨੂੰ
ਚਲੋ,
ਚੱਲੋ ਚੱਲ ਗਏ।
ਸੋਲਾਂ ਨੰਬਰ ਦੇ ਦੋ ਜੇ ਬੂਟੀ ਵਾਲੀ ਚ ਨਹੀਂ, ਆਫ ਵਾਈਟ ਦੇ ਦੋ ਸੋਲਾਂ।
ਇਹਨਾਂ ਵਿਆਹ ਨੇੜ ਆਉਣ ਵਾਲਾ, ਇਹਨਾਂ ਦਿਨ ਤੁਹਾਡੇ ਸੂਟ ਨਹੀਂ ਪੂਰੇ ਹੁੰਦੇ ਹੈਗੇ।
ਸਹੀ ਗੱਲ ਆ। ਇੱਧਰ ਅਸੀਂ ਲੋਰਾਂ 'ਚ ਹੀ ਫਿਰਦੇ ਆ ਚੋਬਰ ਸਾਨੂੰ।
ਨਾ ਉਹ ਵੀ ਪਾਟੀਆਂ 'ਚ ਫਿਰਦੇ।
ਓਏ ਆਏ ਨਹੀਂ ਕਹਿਣਾ, ਸਾਫਤੀ ਆ।
ਹਾਂ, ਇਹ ਨਹੀਂ ਕਹਿਣਾ ਬਾਈ, ਇਹ ਸੱਚਾਈ ਦੱਸਦੇ ਆ ਜਿਹੜੀ ਹੈਗੀ ਆ।
ਨਹੀਂ ਨਹੀਂ, ਜਮਾਂ ਲੋਰ ਮੇਰੀ ਸਾਫਤੀ ਆ।
ਹਾਂ ਹਾਂ, ਪਰ ਦਿਖਾ ਨਹੀਂ ਸਕਦੇ ਜਿੱਥੋਂ ਪਾਰਟੀ ਹੋਈ ਆ।
ਉਹਦੇ ਅਸੈਸ ਉਹਦੇ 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 ਇੱਕ ਚੀਜ਼ ਦਿਖਾਵਾਂ, ਇੱਕ ਚੀਜ਼ ਦਿਖਾਵਾਂ।
ਕੋਈ ਨਾ, ਜੋ ਕੱਪੜੇ ਲੈ ਕੇ ਦਿੱਤੇ ਨਾ ਮੁੰਡੇ ਨੂੰ, ਉਦੋਂ ਦਿਖਾਵਾਂਗੇ।
ਹਾਂ, ਤੇਰੇ ਦਾ ਆਹ ਲੈਣੇ ਆ, ਮੋਤੀ ਹੀਰੇ ਜੇ ਲੈਣੇ ਆ,
ਹੂੰ, ਮੋਤੀ ਹੀਰੇ ਲੈਣਾ ਕਹਿੰਦੇ ਆ।
ਮੋਤੀ ਹੀਰੇ ਦਬਾ ਦਿੰਨੇ ਆ।
ਆਏ ਨਾ ਕੋਈ ਦਿਨ ਫਿਰ ਤੇਰਾ ਉਹ ਸ਼ਾਪਿੰਗ ਤੋਂ ਬਿਨਾਂ ਨਹੀਂ ਨਾ ਜਾਣ ਦੇਣਾ। ਉਹ ਕਹਿੰਦੇ ਵੀ ਡੇਲੀ ਬੋਣੀ ਜੀ ਕਰਨੀ ਆ ਤੇਰੇ ਬਟੂਏ ਦੀ, ਪਰਸ ਦੀ।
ਹੂੰ ਹੋਰ ਵੀਰੇ ਕਾਇਮ ਆ? ਅੱਛਾ, ਇੱਧਰ ਟ੍ਰਾਇਲ ਰੂਮ ਆ। ਕੀ ਹੋਇਆ ਇਹਨੂੰ?
ਭਾਜੀ
ਕੀ ਹੋਇਆ?
ਇਹਦੇ ਆ ਲੱਗੀ ਆ ਥੱਲੇ, ਚੁੱਭਦੀ ਰਹਿੰਦੀ ਆ।
ਮੱਛਰਦਾਨੀ ਜੀ
ਇਹ ਚੁੱਭਦੀ ਕਿੱਥੋਂ ਆ?
ਇਹ ਗੁਰਮੁਖ ਨੂੰ ਦਿਖਾਉਣ ਲੱਗ ਗਈ ਸੀ, ਇਹ ਤੇ ਲੱਗਿਆ ਹੋਇਆ।
ਇਹਦੇ ਕਿਹੜਾ ਕੰਮ ਉਹੀ ਤਾਂ ਗੱਲ ਆ।
ਭਾਜੀ ਨੇ ਕੀ ਲੈਣਾ?
ਲੈ ਪਾਜੀ ਨੂੰ ਉਹ ਦਵਾਉਣਾ ਵਾ
ਭਾਜੀ ਹੁਣ ਭਾਜੀ ਨੂੰ ਇਹ ਕਹਿੰਦਾ ਆਹ ਦਵਾਉਣੀ ਆ ਤੈਨੂੰ, ਨਿਸ਼ਾਨੀ ਦਵਾਉਣੀ ਆ। ਇੱਕ ਇਹ ਕਹਿੰਦਾ ਇੱਧਰ ਪਾਏ ਹੋਏ ਆ, ਇੱਧਰ ਕਹਿੰਦਾ ਇੱਥੋਂ ਕਢਾ ਲੈਂਦੇ ਆ।
ਨਿਸ਼ਾਨੀ। ਹਾਂ, ਇੱਕ ਦੀ ਧੁੰਨੀ ਚ ਪਵਾ ਦੇਣੀ ਆ ਇਹ।
ਹਾਂ, ਇਹਦੇ ਨਾਲ ਦੇ
ਇਹਦੇ ਨਾਲ ਦੇ ਅਸੀਂ ਲੈ ਕੇ ਆਏ ਆ।
ਅੰਬਰਸਰੋਂ।
ਉਹ ਤੈਨੂੰ ਤਾਂ ਸੱਚਾ ਜਿਹਾ ਹੋਣ ਦੇ ਮਾਰੇ ਨੇ ਇਹਨੇ ਲਾ ਲਿਆ ਵੀ ਮੈਂ ਗਗਨ ਮੂਹਰੇ ਸੱਚਾ ਹੋ ਜਾਊਂਗਾ, ਦਿਖਾ ਦੂੰ।
ਸੱਚਾ ਨਹੀਂ, ਮੈਂ ਯਾਦ ਰੱਖਿਆ ਵੀ ਮੇਰੀ ਘਰ ਵਾਲੀ ਵਿਚਾਰੀ ਉਂਗਲੀ ਕੱਟ ਗਈ।
ਬਸ ਇੰਨੀ ਕੀ ਗੱਲ ਆ ਵੀਰੇ ਤੇਰੀ, ਫੋਨ ਕੱਟਦਾ ਨਾ ਹੋਵੇ।
ਨਹੀਂ ਨਹੀਂ,
ਮਹਾਰਾਣੀ ਰਾਇਲ ਬੁਟੀਕ ਵਾਲੀ ਹਾਜ਼ਰ ਹੋ। ਉਹੀ ਲੈ ਲਿਆ, ਸਹੀ ਗੱਲ ਆ। ਇਧਰ ਨੂੰ ਦਿਖਾ ਦੇ ਆਹ ਘੱਗਰਾ ਜਾਂ ਤਾਂ
ਮਹਾਰਾਣੇ ਵਾਲਾ ਬਾਕਲਾ ਖੁੰਡਾ ਹੈ ਰਹਿੰਦਾ ਨਾ ਫੜ ਕੇ।
ਤੂੰ ਮੂੰਹ ਨਾ ਪੀਪਣੀ ਵੀ ਜਿਵੇਂ ਉਹ ਜਿਹਦੇ ਕਹਿੰਦਾ ਅੱਗਾ ਉਹੀ ਨਿਕਲ ਗਈ।
ਹਾਂ
ਕੀ ਆ ਉਹ ਆਤਮਾ ਹੀ ਨਿਕਲ ਗਈ ਉਹਦੀ ਤਾਂ।
ਹਾਂ, ਕਿਹੜੀ ਨਿਕਲ ਗਈ?
ਸੋਹਣਾ ਹੂੰ ਤਾਂ ਹਾਂ ਬਾਹਲਾ ਨਾ ਗਾ ਫਿਰ।
ਹੂੰ, ਨਹੀਂ ਸੋ
ਆ ਇਹਦੀ ਬੈਲਟ ਸੈੱਟ ਕਰਿਓ।
ਅੱਛਾ, ਬਾਕੀ ਵਢਾ ਦੇਣਾ, ਉਹ ਵੱਢ ਦੇਣਾ ਬਾ ਬਾਕੀ।
ਹੋਰ ਹੈ ਨਹੀਂ, ਆਹੀ ਲਾਸਟ ਆ। ਰੁਕ ਜਾ, ਰੁਕਤਾ ਜਾ,
ਗੇੜਾ ਦੇ ਦੇ ਉਧਰ ਦੀ।
ਕੱਟ ਕੇ ਦੂਸਰੀ ਨਵੀਂ ਬੈਲਟ ਦੇ ਦੋ, ਸਟਕ ਹੋਇਆ ਹੋਇਆ ਪੀਸ।
ਮੈਂ ਇੱਥੇ ਚੇਪੀ ਲਾ ਲਾ ਜਿਹੜਾ ਫੜ ਕੇ।
ਗੁਰਮੁਖ ਦਾ ਫੈਸ਼ਨ ਡਿਜ਼ਾਈਨਰ ਹੀ ਬਣਿਆ ਫਿਰ।
ਮੇਰਾ ਭਰਾ ਆ ਹਨਾ।
ਹਾਂ ਬਸ ਹੁਣ ਚੱਲ।
ਚਲੋ ਚੱਲ ਗਏ, ਬਹੁਤ ਮਜ਼ਾਕ ਨਹੀਂ, ਉਹ ਸੋਹਣਾ ਲੱਗਦਾ।
ਹੋ ਗਈ ਬੈਲਟ, ਮੇਰਾ ਪੀਸ ਲਿਆਇਓ।
ਨਹੀਂ ਨਹੀਂ,
ਇਹਦਾ ਦੇਖ ਲਓ ਜੀ, ਆਹ ਤਣੀ ਜੀ ਹੁੰਦੀ ਆ।
ਮੇਰਾ
ਭੈਣੇ ਦੋ ਨਾ ਦੋ ਫਰੀ, ਇੱਕ ਤੋਂ ਹੋਰ ਲੈ ਲਾ, ਦੋ ਇਹਨੂੰ ਲੈ ਦਾਂਗੇ ਫੇਰ ਫਰੀ ਵਾਲੀਆਂ। ਆਹੋ, ਉਹਦੇ ਦੋ ਨਾ ਦੋ।
ਰੋਕ, ਮੈਂ ਕਹਿੰਦਾ
ਸਾਡੇ ਕੋਲੇ ਪੈਸੇ ਹੈ ਨਹੀਂ ਵੀ ਅਸੀਂ ਫ੍ਰੀ ਦੇ ਮਾਲ ਤੇ ਡਿੱਗਾਂਗੇ? ਦੱਸ।
ਤੁਹਾਡੇ ਕੋਲੇ ਵਾਧੂ ਪੈਸੇ ਆ ਭਾਈ।
ਇਹ ਇਧਰੋਂ ਨਹੀਂ ਲੈਣੀ ਹੈ।
ਅਸੀਂ ਤਾਂ ਪੰਜਾਬ ਵਾਲੇ ਹੀ ਆ, ਇੱਥੋਂ ਵਾਲੇ ਹੀ ਰਹਿਣਾ, ਅਸੀਂ ਨਹੀਂ ਜਾਣਾ ਕਿਤੇ।
ਇਧਰੋਂ
ਮੇਰੇ ਕੋਲ ਸਾਰਾ ਕੁਝ
ਲੰਬਾਈ ਘੱਟ ਦੇ ਬਾਈ ਇਹਦੀ।
ਹੈ ਨੀ?
ਕਲੀਅਰ ਕੱਟ ਕੀਤਾ।
ਫਿਰ ਅੱਜ ਕੀ ਕਰਨਾ ਈ ਆ?
ਮੈਂ ਟਰਾਇਲ ਲਈ ਆਈ ਹਾਂ।
ਕਾਹਦਾ ਟ੍ਰਾਇਲ ਭਰਤੀ ਆ?
ਹਾਂ,
ਥੋੜਾ ਜਿਹਾ ਫਰਕ ਆ।
ਹੈਂ?
ਮੇਰੀ ਲਹਿੰਗੇ ਦੀ ਟਰਾਇਲ ਅੱਜ ਹੋਇਆ ਪਿਆ।
ਮੈਨੂੰ ਕਾਹਤੋਂ ਲੈ ਕੇ ਆਂਦਾ? ਮੇਰਾ ਕਾਹਦਾ ਟ੍ਰਾਇਲ ਅੱਜ?
ਤੁਹਾਡੀ ਸ਼ੇਰਵਾਨੀ ਬਣਵਾਈ ਜਿਹੜੀ
ਕਦੋਂ ਬਣਾਈ ਆ ਮੈਨੂੰ ਤਾਂ ਪਤਾ ਨਹੀਂ।
ਲੈ
ਕਦੋਂ ਬਣਾਈ ਹੈ ਮੇਰੀ ਸ਼ੇਰਵਾਨੀ?
ਅੱਜ ਟਰਾਇਲ ਪਾ ਕੇ ਦੇਖਿਓ, ਬਣਾਤੀ।
ਅਜੇ ਟਰਾਇਲ ਆ ਵਾ, ਉਹ ਉਦੋਂ ਬਣਾਉਣੀ ਹੈ, ਠੀਕ ਆ ਆਪਾਂ ਉਦੋਂ। ਪਰੇ ਹੋ ਜੋ, ਮੈਂ ਨਾਚ ਰਹੀ ਹੂੰ।
ਦੁਬਾਰਾ ਕਰਿਓ, ਦੁਬਾਰਾ ਕਰਿਓ ਭਾਜੀ।
ਨਹੀਂ, ਇਹਨੇ ਇਹਨੇ ਪਰੇ ਹੋ ਜਾਣੀ, ਇਹਨੇ ਕਹਿਣਾ ਪੱਪੇ ਇੱਧਰ ਰੋਕ ਨੱਚ।
ਇੱਕ ਵਾਰ, ਇੱਕ ਵਾਰ, ਇੱਕ ਵਾਰ ਕਰਿਓ ਇੰਦਰ, ਇੱਕ ਵਾਰ ਕਰਿਓ ਦੁਬਾਰਾ।
ਜੋ ਉਧਰ ਕੋ ਜਾ, ਇਧਰ ਮੈਂ ਨਾਚ ਰਹੀ ਹੂੰ।
ਇਹਦਾ ਉਹ ਕਿਹੜਾ
ਤੇ ਉਹ ਦੂਜਾ ਠੀਕ ਹੈ, ਉਹ ਹਿੰਦੀ ਨਹੀਂ ਜਿਹੜਾ ਬਲੌਗ ਚ ਬਣਾਉਂਦਾ ਹੁੰਦਾ, ਜਿਹਦੇ ਚ ਲਫੇੜੇ ਜੇ ਮਾਰਦਾ ਹੁੰਦਾ ਉਹਦਾ।
ਕੀ ਆ? ਆਹੋ, ਉਹ ਜਿਹੜਾ ਸਾਲਾ।
ਚੱਲ ਪਨੌਤੀ ਅੱਜ ਕਿਆ ਵੀ ਖੇਤ ਕੰਮ ਕਰਨੇ ਜਾਂ
ਓਏ ਆ ਮਾਰਕੀਟ ਕਿਹੜੀ ਆ ਭੈਣੇ? ਉਹ ਆਹ ਇਹ ਕਿਹੜੀ ਆ? ਇਹ ਲੀਲਾ ਲਕਸ਼ਤਾ ਦੇ ਗਏ ਸੀ ਆਪਾਂ, ਕਹਿੰਦੇ ਡਬਲਯੂ ਵਾਲਿਆਂ ਦੇ। W W dot W W F world famous Harman Cheema.
ਉਧਰ ਦੀ ਆਓ।
ਚੱਲ ਇੱਧਰ ਵੜ। ਕੀ ਆ ਇਹ?
ਇਹ ਪਤਾ ਨਹੀਂ ਕਿਹਦਾ ਕ੍ਰਸ਼ ਆ।
ਸਹੀ ਗੱਲ ਹੈ, ਇਹ ਕਰਾਸ ਆ ਇਹਦਾ। ਸਹੀ ਗੱਲ ਆ, ਵਾਲ ਹੀ ਨਹੀਂ ਨਿਕਲਣੇ ਇਹਦੇ ਚੋਂ ਤਾਂ। ਹੈ ਅੰਕਲ, ਪ੍ਰੈਸ ਮਾਰੀ ਚੋਂ ਨਿਕਲ ਜਾਣਗੇ ਵਾਲ?
ਹਾਂ
ਨਿਕਲਣੇ ਨਹੀਂ ਹਨਾ।
ਕੱਪੜਾ ਹੀ ਉਦਾਂ ਦਾ।
ਆਏ ਆਏ ਮੈਂ ਪ੍ਰੈਸਾਂ ਹੋ ਜਾ ਕਰੇ।
ਦੇਣੇ ਆ ਹੋਰ
ਇਹਦਾ ਫਿਰ ਮੇਰੇ ਵਰਗੇ ਨੂੰ ਲੈ ਕੇ ਦੇਵੇ ਕਰਾਸ ਕੋਈ।
ਹਾਂ, ਤੇਰਾ ਵੀ ਕ੍ਰਸ਼ ਹੋਣਾ ਚਾਹੀਦਾ।
ਕੱਪੜਾ ਕੱਪੜਾ ਕੱਪੜਾ
ਆ ਵੀ
ਨਹੀਂ, ਆ ਨਹੀਂ ਚਾਹੀਦਾ।
ਸੋਹਣਿਆ
ਦੇਖ ਲੈ
ਲਹਿੰਗੇ ਦੀ
ਲੈ ਲਾ।
ਮੈਂ ਲੈ ਲਿਆ ਇਦਾਂ ਦਾ, ਲੈ ਲਿਆ ਰੈੱਡ
ਡਿਜ਼ਾਈਨਿੰਗ ਆ ਉਹਦਾ ਆਪਣੇ ਕੋਲ ਤਾਂ ਹੈ।
ਹੂੰ
ਮਹਿਰੂਨ।
ਇਹ ਸੁਮਨ, ਤੂੰ ਉਹੀ ਮੈਰੂਨ ਦਾ ਦੇ।
ਬਾਈ ਆਏ ਨਹੀਂ ਸਮੋਸੇ ਆਪਣੇ ਹਜੇ?
ਬਾਈ ਵੀ ਬਲੌਗ ਕੀ ਨਾਂ ਦੇ ਬਾਈ ਚੈਨਲ ਆ?
ਆ ਬਾ ਉਹ ਸਮੋ ਉਹ ਬਾਈ ਨੂੰ ਦਾ ਖੂੰਜੇ ਲਾਤੇ ਯਾਰ ਸਮੋਸੇ।
लिया तो तीन चार बार कहता मैं ले आया समोसे, उसी का लिया लिया लिया।
ਇਹਦਾ ਇਨਫੈਕਸ਼ਨ ਹੋ ਗਈ ਹੋਣੀ ਆ, ਇਨਫੈਕਸ਼ਨ ਹੋ ਗਈ ਓਏ।
ਐਨੂੰ ਤਾਂ ਕੱਢ, ਹੋਰ ਦਿਖਾ ਵੀਰੇ।
ਯਾਰ ਬਾਈ ਤਾਂ ਰੱਜਣਾ
ਭੈਣੇ, ਜੂਸ ਪੀਣਾ ਤੂੰ?
बढ़िया सूट रखा।
ਬਈ ਮੈਂ ਨਹੀਂ ਪੀਣਾ, ਮੇਰੇ ਮੇਰੀ ਜਾਨ ਨਾ ਖਾਓ।
ਝਾਏ ਕਰਦੇ ਆ ਯਾਰ ਸਵੇਰ ਦੇ।
ਅੰਕਲ ਨੇ ਕਹਿਣਾ ਗਾਹ ਪਾ ਦਿੰਦੇ ਮੇਰੀ ਸ਼ਾਪ 'ਚ ਆ ਕੇ।
ਮੇਰੇ ਤੋਂ ਪਹਿਲਾਂ ਹੀ ਡਾਕਟਰ ਨੇ ਬੰਦ ਕੀਤਾ ਹੋਇਆ।
ਅੰਕਲ ਨੇ ਨਹੀਂ ਕਹਿਣਾ, ਅੰਕਲ ਨੇ ਕਹਿਣਾ ਇਹ ਤਾਂ ਮਾਇਆ ਲੈ ਕੇ ਆਉਂਦਾ ਇਕੱਠੀ ਕਰਕੇ।
ਅੰਕਲ, ਆ ਬੋਟਲ ਗ੍ਰੀਨ ਦਿਖਾ, ਪਿੱਛੇ ਕੀ ਪਿਆ।
ਐ ਜੇ ਗਾਹਕ ਤਾਂ ਭੱਜ
ਸਹੀ ਗੱਲ ਆ।
क्या गया मोती देनी अच्छे लगनी,
ਭੱਜ ਆਉਣਗੇ। ਐਵੇਂ ਥੋੜੀ ਅੰਕਲ ਸਵੇਰੇ ਉੱਠ ਕੇ ਗੂਗਲ ਲਾਉਂ।
ਜੂਸ ਪੀਣਾ ਗੁਰਮੁਖ? ਗੁਰਮੁਖ, ਜੂਸ ਪੀਣਾ?
मोती देनी अच्छी लगनी।
ਜੂਸ ਪੀ ਲਾਂਗੇ।
ਸੁਮਨ,
ਕਿੰਨੇ ਦਾ ਅੰਕਲ?
ਨਹੀਂ, ਮੈਂ ਨਹੀਂ ਪੀਣਾ, ਨਹੀਂ।
ਤੁਸੀਂ ਜੀ ਪੱਕੀ ਗੱਲ ਆ?
ਇਹ ਤੁਹਾਨੂੰ ਦੁਪੱਟੇ
ਪਿਆਉਣਾ ਨਹੀਂ ਹੁਣ ਹੁਣ ਜੇ ਪੀਣਾ ਨਾ
ਬ- ਹਾਂ ਬਾਈ ਗਿਆ।
ਕੱਟ ਵੱਧ ਨਾ
ਆ ਲੈ ਲੋ।
ਚੁੰਨੀ ਕਿੱਥੇ ਆ?
ਚੁੰਨੀ ਫਿਰ ਕਰੋ।
ਤੇਰੇ ਕਿੰਨੇ ਸੂਟ ਹੋ ਗਏ ਹੁਣ ਸਾਹਮਣੇ?
ਇਕੱਤੀ।
ਇਕੱਤੀ ਬੱਤੀ ਮਾਹ ਹੋ ਗਿਆ।
ਨਹੀਂ, ਇਕੱਤੀ ਮਾ ਹੋ ਗਿਆ ਇਹ, ਸਾਡੇ ਦੋ ਸੂਟ
ਇੱਕ
ਰੋਜ਼ ਇੱਕ ਇੱਕ ਪਾਇਆ ਕਰੇਂਗੇ?
ਅੱਖਾਂ ਮਿਲ ਕੇ ਸੂਟ
ਆ ਪਲਾਜੋ ਤੇ ਆ।
ਅੱਖਾਂ ਮੀਚ ਕੇ ਸੂਟ ਕਿਵੇਂ ਪੈ ਜੂ ਬਾਈ?
ਸ਼ਰਾਰਾ ਜਿਹਾ ਬਣਾ ਸਟੇ
ਮੈਂ ਕਹਿੰਦਾ ਬਹੁਤ ਸੋਹਣਾ ਜੀ, ਇੱਕ
ਅੱਖਾਂ ਮੀਚ ਕੇ ਸੂਟ ਪੈ ਜੂ ਯਾਰ?
ਉਹ ਕਹਿੰਦਾ ਅੱਖਾਂ ਮੀਚ ਕੇ ਲੈ ਜਾਓ, ਸੂਟ ਬਹੁਤ
ਰੇਟ ਪੀਸ
ਅੱਛਾ ਲੈ ਜੋ, ਅੱਖਾਂ ਮੀਚ ਲੀਆਂ, ਰੰਗ ਹੀ ਨਹੀਂ ਦਿੰਦਾ, ਕਾਲਾ ਹੀ ਦਿਖੀ ਜਾਂਦਾ ਬਾਈ ਸਾਰਾ ਕੁਝ।
ਸੋਹਣਾ
ਖੜਵੀਂ ਸਲਵਾਰ ਬਣਾਉਣਾ, ਬਹੁਤ ਸੋਹਣਾ ਦੇਖੀ।
ਜਿਹੜੀ ਪਲਾਜੋ।
ਸੋਹਣੇ, ਅੱਖਾਂ ਮੀਚ ਤੈਨੂੰ ਦੇਖੀ ਸੂਟ ਸੋਹਣਾ?
ਹੈ ਬਈ ਇੰਦਰ,
ਅੱਖਾਂ ਮੀਚ ਕੇ ਦੱਸੀ ਸੂਟ।
ਯਾਰ ਕਮਲ ਨਹੀਂ ਕੁੱਟੀ ਦਾ ਹੁੰਦਾ।
ਹੈ ਇੰਦਰ, ਇੱਕ ਗੱਲ ਆ ਵੀ ਚੱਲ ਜੇ ਮਰਜੀ
ਹਾਂ। ਹੂੰ
ਨਹੀਂ, ਤੂੰ ਗੁੰਮਰਾਹ ਕਰ ਰਿਹਾ
ਆ ਬੰਦਾ ਕਹਿੰਦਾ
ਹੂੰ
ਕਿਸੇ ਨੂੰ।
ਤੇ ਵੀ ਸੂਟਾਂ ਦਾ ਯਾਰ ਬੁੜੀਆਂ ਨਹੀਂ ਰੱਜ ਸਕਦੀਆਂ ਹਨਾ।
ਇਹ ਤੈਨੂੰ ਅੱਜ ਪਤਾ ਲੱਗਿਆ ਵਿਆਹੇ ਬਾਰੇ ਨੂੰ ਵੀ?
ਵੀਰੇ ਦਾ ਦੁਪੱਟਾ
ਨਹੀਂ ਵਿਆਹੇ ਵਰੇ ਨੂੰ ਨਹੀਂ
ਤੇਰੇ ਵਾਲੀ ਅੱਜ ਆਈ ਨਹੀਂ ਨਾ ਤਾਂ।
ਹਾਂ, ਉਦਣ ਉਦਣ ਪਤਾ।
ਅੱਜ ਆਈ ਨਹੀਂ, ਗਗਨ ਨਹੀਂ ਆਈ।
ਤੇਰੇ ਵਾਲੀ ਆਈ ਨਹੀਂ।
ਵੀ ਆਪਾਂ ਦੇਖ, ਆਪਾਂ ਕੁੜਤੇ ਪਜਾਮੇ ਲੈਨੇ, ਜੀਨਾਂ ਲੈਨੇ ਆ, ਆਪਾਂ ਕਦੇ ਕਹਿੰਦੇ, ਆਪਾਂ ਕਦੇ ਕਿਹਾ ਕ੍ਰਸ਼ ਆਏ ਆ, ਆ
ਹਾਂ ਵੀਰੇ, ਮੈਂ ਤਾਂ ਝੱਗੇ ਚ ਆ ਗਿਆ, ਲੋਰ ਚ।
ਕਿਹੜੀ ਬੁੱਟੀ ਅੰਕਲ?
ਹੋਰ ਆ ਆ ਕਾਟਨ ਦਾ ਆਏ ਆ?
ਆਹ
ਦੁਪੱਟੇ 'ਚ
ਆਪਾਂ ਕਹਿੰਦੇ ਬਾਈ ਇੰਨੇ ਨੰਬਰ ਲੱਕ ਦੇ ਦੇ
ਔਰਗੇਂਜਾ ਜਾਂ ਪਿਓਰ
ਫਰੋਜੀ ਕਲਰ ਦੀ ਨਾ
ਤੇ ਜੀਨ
ਨਹੀਂ, ਆਪਾਂ ਤਾਂ
ਫਿਨਿਸ਼ਿੰਗ ਕਰਾ ਲਿਓ, ਫਰੋਜੀ ਕਲਰ ਦੀ,
ਦੀ ਪੈਂਟ ਦੇ ਦੇ।
ਆਪਾਂ ਤਾਂ ਜਦੋਂ ਕ੍ਰਸ਼ ਕਹਿ ਦਿੰਦੇ
ਹੈ।
ਹਾਂ
ਫਰੋਜੀ ਕਲਰ ਦੀ ਫਿਨਿਸ਼ਿੰਗ
ਆਪਣੇ ਤਾਂ ਹੋਰ ਗਲ ਪੈ ਜਾਂਦੀਆਂ
ਹਾਂ,
ਫਿਨਿਸ਼ਿੰਗ
ਹਾਂ,
ਵੀ ਕਿਹੜਾ
ਆਪਾਂ ਕਹਿਣਾ
ਪੱਕਾ ਕੰਮ।
ਤੁਸੀਂ ਕਰਾ ਦਿਓ।
ਕ੍ਰਸ਼ ਆ।
ਆਪਣੇ ਮੇਰੀ ਤਾਂ ਸੋਨਾ ਚੱਕ ਲੈਂਦੀ ਆ ਕ੍ਰਸ਼ ਮੇਰੇ
ਸਹੀ ਗੱਲ ਆ, ਜਦੋਂ ਕਹਿ ਦਿੰਦੇ ਕ੍ਰਸ਼ ਮੂੰਹ ਚੋਂ ਨਿਕਲੇ ਸਹੀ।
ਨਾ।
ਇਹ ਆਪ ਕੰਨੇ ਨਹੀਂ ਕਹਿੰਦਾ ਕ੍ਰਸ਼ ਨੂੰ।
ਸੋਹਣਾ ਨਾ ਉਹੀ ਆਪਾਂ ਬੋਟਲ ਗ੍ਰੀਨ ਮੰਗਦੇ ਸੀਗੇ।
ਹੂੰ।
ਪਾਣੀ ਜੂਸ ਪੀਣਾ?
ਹੂੰ,
ਹਾਏ ਰੱਬਾ।
ਪੀਊਗੀ ਭੈਣ ਜੂਸ।
ਨਾ, ਮੈਂ ਤਾਂ ਨਹੀਂ ਪੀਣਾ, ਮੇਰੇ ਤਾਂ ਪਹਿਲਾਂ ਹੀ ਬਾਹਾਂ ਦੁਖਣ ਲਾਈਆਂ ਪਈਆਂ ਡਾਕਟਰਾਂ ਨੇ ਸੂਈਆਂ ਲਾ ਲਾ ਕੇ।
ਪੀ ਲੈਣਾ। ਨਹੀਂ, ਉਹਦਾ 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 ਓਏ ਗਾਣਾ ਗਾਦਾ ਨਾ ਕਿਸੇ ਨੇ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ, ਉਹਦਾ ਰੌਲਾ ਹੀ ਨਹੀਂ ਕੋਈ।
ਆ
ਮਿੱਤਰਾਂ ਦੀ ਚੜ੍ਹਤ ਤੋਂ ਮੱਚੇ ਕਾਲਾ ਜਾ।
ਤਾਂ ਹੀ ਹੁਣ ਕਾਲਜਾ ਮੱਚਣ ਲੱਗ ਗਿਆ।
ਸੋਹਣਾ ਸੋਹਣਾ ਦਾ ਰੰਗ ਆ ਹੈ ਨਹੀਂ ਸੀ
ਹੂੰ
ਹੂੰ।
ਆਪਣੇ ਕੋਲ।
ਚੱਲ ਬੜੇ ਖਾਈਏ, ਉੱਧਰ ਠੰਡੇ ਹੋਈ ਜਾਂਦੇ।
ਅੱਛਾ ਚੱਲ ਚੱਕ ਲਾ ਸਮੋਸੇ, ਚੱਕ ਦਾ ਲੈ।
ਅੰਕਲ ਜੀ, ਅੰ- ਲੈ।
ਕਿੰਨੇ ਗਲਾਸ ਜੂਸ ਦੇ
ਨਹੀਂ ਵੀਰੇ, ਉਹ ਜਿਹੜਾ ਕੁੜੀ ਦਾ ਦੁਪੱਟਾ ਦੇ ਕੇ ਗਏ ਸੀ, ਉਹ ਹੋ ਗਿਆ।
ਮਸ਼ਹੂਰੀ ਕਰਤੀ ਆਪਾਂ
ਦੇ ਦੇ ਨਹੀਂ ਥੋੜੀ ਦੇਰ ਤੱਕ।
ਹੈ? ਉਦਣ ਦੇਖ ਲੈ ਗਗਨ ਆਈ ਸੀ, ਉਹਨੂੰ ਜਮਾ ਇਹ ਗਗਨ ਕਿਹੜਾ ਸੂਟ ਦੇਖਣਾ ਦੇਖੋ।
ਵੀਰੇ, ਸਾਨੂੰ ਹੋਰ ਕੋਈ ਕੰਮ ਨਹੀਂ, ਅਸੀਂ ਸਪੈਸ਼ਲ। ਹਾਂ ਗਗਨ,
ਅੱਜ ਦੇਖ ਲੈ ਕਹੀ ਜਾਂਦਾ ਬੁੜੀਆਂ ਦੇ ਸੂਟ ਨਹੀਂ ਲੋਟ ਆਉਂਦੇ।
ਗਗਨ, ਗਗਨ, ਤੁਸੀਂ ਕਿਆ ਦੇਖਣਾ ਬੇਟਾ?
ਹਾਂ
ਉਹ ਜੀ ਤਾਂ ਉਹਦਾ ਵੀ ਨਹੀਂ ਲੱਗਦਾ, ਕਿੰਨੇ ਫੋਨ ਲਾਤੇ ਉਹਨੇ,
ਹਾਏ ਅੰਕਲ, ਆ ਤਾਂ ਦੇਖੋ।
ਹਾਂ, ਓਏ ਆਹ ਲੈ ਲਾ
ਸੋਹਣਿਆਂ ਨੂੰ ਵੀ
ਜੀ ਨਹੀਂ
ਓਏ, ਉਹ
ਲਾਤਾ
ਕਰਦੀ।
ਗਗਨ ਨੂੰ ਤਾਂ ਨੀ ਲੈ ਗਿਆ ਉਹ ਜਾਮਣੀ ਜਿਹਾ ਸੂਟ, ਨਾਲੇ ਤੇਰੀ ਸ਼ਰਟ ਨਾਲ ਮੈਚ ਆ ਓਏ, ਆਹ ਦੇਖ ਲੈ।
ਹੈ। ਆਹੋ, ਨਹੀਂ ਨਹੀਂ, ਅਸੀਂ ਤਾਂ ਬਾਈ ਉੱਤੇ ਮੈਚਿੰਗ ਕਰਨੀ ਆ, ਅੜਕ
ਸ਼ਰਟ ਤਾਂ ਲਈ ਹੋਈ ਆ।
ਐ
ਅੜਕ ਅੱਗੇ ਡਿੱਗਣਾ ਲੋਕਾਂ ਨੇ।
ਆ ਦੇ ਓਏ।
ਰੰਗ ਬੜਾ ਚੱਕ।
ਹਾਂ, ਉਹ ਤਾਂ ਘੈਂਟ ਆ ਨਾ।
ਹੂੰ
ਆਹ ਕਿਲੇ ਜੇ ਵਾਹੇ ਪਏ ਆ ਪੁਰਾਣੇ ਸਮਿਆਂ ਦੇ।
ਇਹ ਪਟਿਆਲੇ ਆਏ ਆ, ਫਿਰ ਕਿਲੇ ਤਾਂ ਹੁਣ ਮਿਲਣਗੇ ਤੈਨੂੰ।
ਹੂੰ
ਇਹ ਆ ਝੋਟਾ ਪਲਿਆ ਹੋਇਆ, ਕੱਢ ਲਾ ਸਮੋਸੇ।
ਇਹ ਉਹ ਸਮੋਸੇ ਤਾਂ ਕੱਢਦਾ, ਕੌਲੀ ਤਾਂ ਹੈ ਨਹੀਂ।
ਰਾਊਕਾ ਰਾਊਕਾ।
ਕੌਲੀਆਂ ਨਹੀਂ ਦਿੰਦੇ ਇਹ,
ਨਹੀਂ ਨਹੀਂ, ਸੌਸ ਪਾਉਣ ਨੂੰ
ਰੌਕ ਵਾਲਿਆਂ ਨੂੰ ਵੀ ਕੌਲੀਆਂ ਚਾਹੀਦੀਆਂ ਯਾਰ।
ਅੰਕਲ ਆ ਗਿਆ, ਕੁੱਲੀਆਂ ਪਰਾਂ ਕਰ ਲਓ ਇਹਨਾਂ ਨੇ।
ਚੱਕੋ ਵੀ ਅੰਕਲ ਦੇ ਆਓ, ਸਮੋਸੇ ਤੇ ਜੂਸ ਪੀ ਕੇ ਜਾਓ।
ਇਹ ਆ ਝੋਟਾ ਪਾਉਣਾ।
ਛੂਟ ਤਾਂ ਲੈ ਕੇ ਜਾਣਾ ਪੈਣਾ, ਫੇਰ ਹੀ ਪਿਆਉਂਦੇ ਅੰਕਲ ਹੁਣੀ।
ਹਾਂ,
ਮੈਨੂੰ ਸੂਟ ਵੀ ਪਿਲਾਵਾਂਗਾ ਫਿਰ।
ਹਾਂ,
ਬਾਕੀ ਸੂਟ ਤੇ ਸਮੋਸੇ ਨੂੰ ਛੱਡ ਕੇ ਜਿਹੜੀ ਚਟਣੀ ਆ ਨਾ, ਇਹ ਤਾਂ ਕਹਿਣਾ ਹੀ ਨਹੀਂ।
ਚਟਨੀ ਬਾਹਲੀ ਸਵਾਦ ਆ। ਓਏ ਸੂਟ ਵੀ ਸੋਹਣੇ ਆ, ਆਹ ਨੰਦੀ ਇਹਨਾਂ ਨੂੰ ਬਾਹਰ ਕੱਢੋ।
ਓਏ ਮੈਂ ਕਿਹਾ ਸੂਟਾਂ ਨੂੰ ਛੱਡ ਕੇ ਤੇ ਸਮੋਸਿਆਂ ਨੂੰ ਛੱਡ ਕੇ ਜਿਹੜੇ ਚਟਣੀ ਦਾ ਸਵਾਦ ਆ ਨਾ, ਉਹ ਵਾਕਈ ਸਿਰਾ।
ਨਹੀਂ ਬਈ ਚਟਨੀ ਦਾ ਸਹੀ ਗੱਲ ਆ, ਚਟਨੀ ਦਾ ਮਲਹੋਤਰਾ ਵਾਲਿਆਂ ਦੇ ਹਨਾ ਅੰਕਲ ਇਹ।
ਹਮ, ਜਦੋਂ ਵੀ ਆਓ ਪਟਿਆਲੇ ਬਾਈ, ਜ਼ਰੂਰ ਖਾ ਕੇ ਜਾਓ। ਸਹੀ
ਬਾਈ ਜੂਸ ਨਹੀਂ ਆਇਆ ਹਜੇ?
ਦੂਸਰੀ ਦਾ ਚਾਰ।
ਚਾਰ ਗਲਾਸ ਇਹਨਾਂ ਦੇ ਚੱਲ ਆਪਾਂ ਹੀ ਪੀਵਾਂਗੇ ਦੋ ਦੋ।
ਉਧਰ ਨੂੰ ਹੋਵੋ ਸੀ ਹੋ ਗਏ ਕਸੇ ਪਏ ਆ।
ਕਿਉਂ ਸਮੋਸਾ ਵੀ ਨਹੀਂ ਖਾਣਾ ਹੁਣ ਜਿਹਨੇ ਜੂਸ ਨਹੀਂ ਪੀਣਾ।
ਬਸ ਕਰ ਹੁਣ, ਕਿਉਂ ਚਟਣੀ ਵੀ ਖਾਣੀ ਹੈ। ਆਹ ਡਾਈਟ ਆ ਇਹਨਾਂ ਦੀ,
ਮੈਂ ਮੈਂ ਵਢਾਈ ਕਰੂੰ ਦੇਖਦਾ ਫਿਰ ਤੇਰੀ।
ਆ ਸੋਹਣੇ ਦੀ ਡਾਈਟ ਆ।
ਹੂੰ ਇਹ ਜੂਸ ਪੀਣਾ ਨਹੀਂ ਸੀ ਇਹਨਾਂ ਨੇ।
ਜੂਸ ਆ ਤਾਂ।
ਹੂੰ ਆਓ ਵੀਰ ਦਾ ਬਹੁਤ ਬਹੁਤ ਧੰਨਵਾਦ ਸੇਵਾ ਕਰੀ।
ਐਂ ਤਾਂ ਨਹੀਂ ਦੂਜਾ ਗਲਾਸ ਲਿਆ ਕੇ ਦੇਣਾ ਤੈਨੂੰ।
ਨਹੀਂ ਬਸ ਆਹ ਦੇ ਆ ਵੀ ਤੂੰ ਪੀ ਗਿਆ, ਥੋੜਾ ਰਹਿ ਗਿਆ, ਆ ਵੀ ਤੂੰ ਪੀ ਗਿਆ ਇਹਨਾਂ ਨੇ।
ਇਹ ਦਿਖਾ ਸੂਟ। ਮਨਸ਼, ਇਹ ਸੂਟ।
ਇਹ ਸਾਰੀ ਕੋਈ ਏਸੀ ਮਾਰਕੀਟ ਆ ਬਾਈ? ਏਸੀ ਮਾਰਕੀਟ, ਹਾਂ,
ਏਸੀ ਮਾਰਕੀਟ ਆ ਨਾ ਬਾਈ।
ਹਾਂਜੀ ਹਾਂਜੀ, ਦਾਲਾਂ ਪਿਆਰਾ ਇਸੇ ਪਾਸੇ ਲੱਗ ਗਿਆ।
ਅਦਾਲਤ ਬਾਜ਼ਾਰ ਏਸੀ ਮਾਰਕੀਟ। ਹੁਣ ਆਪਾਂ ਇੱਥੋਂ ਲਵਾਂਗੇ ਕੁੜਤੇ ਪਜਾਮੇ, ਲਵਾਂਗੇ ਸਿਉਣੇ ਵਿਆਉਣੇ। ਕਿਹੜੀ ਆ ਬਾਈ ਕੁੜਤੇ ਪਜਾਮੇ ਵਾਲਿਆਂ ਦੀ? ਅਰੇ ਬਾਈ ਯਾਸ਼ੀਨ ਦੇ, ਯਾਸ਼ੀਨ ਹਾਂ ਆ ਰੇ, ਆ ਜਾ, ਲੱਭ ਗਈ ਦੁਕਾਨ ਬਾਈ ਦੀ। ਓਏ ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਹੋ ਜੀ?
ਕਾ ਬਾਈ, ਕੀ ਹਾਲ ਆ?
ਹੋਰ ਕਹਿਣਾ ਸੀ ਤਾਂ ਬਾਈ ਲਿਆਓ ਕਰਾਂ ਦਿਖਾਓ ਕਰਾਂ।
ਜੀ ਹੁਕਮ ਠੀਕ ਹੈ ਵੀਰੇ।
ਠੀਕ ਆ ਵੀਰੇ, ਧੰਨਵਾਦ।
ਹੋਰ ਸੇਵਾ ਵਲੌਗ
ਓਕੇ, ਹੋਰ ਆਪਾਂ ਦੁਕਾਨ ਤੇ ਆ ਕੇ, ਹਾਂ
ਹਾਂ
ਓਕੇ ਓਕੇ।
ਦੁਕਾਨ ਤੇ ਆ ਕੇ
ਕੀ ਆ
ਦਿਖਾ ਦੇਣਾ ਹੀ ਸੀਰ ਭਾਈ। ਠੀਕ ਹੈ ਜੀ।
ਬਾਈ ਘੈਂਟ ਜੀ ਕੋਈ ਕੰਟਰਾਸਟ ਦਿਖਾ ਦੇ ਪ੍ਰੀ ਵੈਡਿੰਗ ਲਈ, ਵਿਆਹ ਵਾ ਮੇਰਾ।
ਤੇਰਾ ਕਹਿੰਦਾ ਉਦੋਂ ਕਿਵੇਂ
ਕੋਟ ਪੈਂਟ,
ਨਹੀਂ ਨਹੀਂ, ਕੁੜਤੇ ਪਜਾਮੇ ਲਈ।
ਕੁੜਤੇ ਪਜਾਮੇ।
ਹਾਂ
ਹੁਣ ਤਾਂ ਲੰਘ ਗਏ, ਹੁਣ ਤਾਂ ਅਸੀਂ ਇੱਧਰ ਆ ਗਏ ਕੋਟ ਪੈਂਟ ਤੇ।
ਉਹ ਭੈਣੇ ਉਹਨਾਂ ਨੂੰ ਦੇਖੀ ਮਾੜਾ ਜਿਹਾ ਹੋਰ ਨਾ
ਆਹ ਦੇ
ਪਠਾਨੀ बनाने है, कुर्ते पजामे बनाने?
ਪਠਾਣੀ ਬਣਾਉਣਾ ਇੱਕ ਤਾਂ।
ਕਲਰ ਚॉइस ਕੋਈ ਹੈ?
ਠੰਡੀ ਆ
ਨਮਸਤੇ।
ਚੁਆਇਸ ਲਾਈਟ ਬਰਾਊਨ ਜਾਂ ਨਹੀਂ ਹੁੰਦਾ ਜਿਹੜਾ, ਉਹ ਦਿਖਾਇਓ ਪਹਿਲਾਂ।
ਚੜੀ ਜੇ ਲੈ ਚੜੀ ਜੇ ਬਾਈ।
ਅੱਛਾ, ਦੂਜਾ ਇਹ ਵੀ ਦੋ ਮੈਂ ਹੋਰ ਕੋਈ ਹੈ ਖੁੱਲੀ ਇਹ ਗੁੱਡ ਲਾਈਟ ਬਰਾਊਨ।
ਕੋਈ ਨਾ।
ਇੱਕ ਤੇ ਭਾਜੀ ਇਹ ਦੇਖੋ ਪਠਾਨੀ ਵਾਸਤੇ।
ਓਏ ਆ ਬੈਗ ਪਏ ਓਏ।
ਤੂੰ ਭੈਣੇ ਉਹਨਾਂ ਨੂੰ ਲੈ ਕੇ ਆਉਣਾ।
ਆਹੋ ਚੱਲ।
ਆ ਫੋਨ ਆ ਗਿਆ ਮੈਨੂੰ, ਭੱਜ ਕੇ ਜਾ ਵੜਾ ਫਿਰ।
ਹਲੋ ਵੀਰ, ਬੈਠੇ, ਚੇਅਰ ਲਓ ਵੀਰ।
ਕੋਈ ਗੱਲ ਨਹੀਂ ਪੈਨੇ ਆ ਵੀਰੇ, ਜਮਾਂ ਲਾਈਟ ਬਣਾਓ। ਹਾਂ
ਇਹ ਸ਼ੇਡ ਦੇਖੋ ਤੁਸੀਂ, ਬਹੁਤ ਸੋਹਣਾ ਸ਼ੇਡ।
ਇਹ ਸਪੈਸ਼ਲ ਹੈ ਪਠਾਨੀਆਂ ਵਾਸਤੇ।
ਓਕੇ, ਹੂੰ
रिंकल फ्री है।
Light weight wrinkle free.
ਠੀਕ ਆ ਜੀ, ਸ਼ੁਕਰ ਆ ਸ਼ੁਕਰ ਆ ਸ਼ੁਕਰ ਆ।
ਤੇ ਲੈ ਕੇ ਆਉਣਾਗਾ
ਓਏ ਆ ਜਾਓ ਆ ਜਾਓ ਜੀ, ਆ ਜਾਓ ਆ ਜਾਓ।
ਅਸੀਂ ਕੱਪੜੇ ਦੇਖਣ ਲੱਗ ਗਏ।
ਜੂਸ
ਉਹ ਤਾਂ ਪੀਵਾਂਗੇ ਬਾਈ ਹੁਣ ਤਾਂ ਬਾਅਦ ਚੋਂ,
ਉਹ ਤਾਂ ਜੂਸ ਤਾਂ ਮੇਨ
ਪਹਿਲੇ
ਪਹਿਲਾਂ ਤੁਸੀਂ
ਗੱਲ
ਪਾਣੀ ਦੀ ਬੋਤਲ, ਪਾਣੀ ਲਿਆਓ ਪਹਿਲਾਂ।
ਪਹਿਲਾਂ ਆਪਣਾ ਜੂਸ ਕਢਾ ਲਈਏ।
ਪਾਣੀ ਠੰਡਾ ਲੋਗੇ ਕਿ
ਕੁੜਤਾ
ਆ ਕੀ
ਨਾਰਮਲ?
ਪਜਾਮਾ
ਠੰਡਾ
ਆ ਕੀ ਆ?
ਜਾ ਉੱਪਰ ਦੇ।
ਹੈ
ਇਹ ਕੁੜਤਾ ਪਜਾਮਾ ਜੀ ਪਠਾਨੀ ਵਾਸਤੇ ਦੇਖਿਆ ਸਰ।
ਆ ਬੱਲੇ ਬਾਪੂ ਕਾਇਮ ਆ,
ਲੁੱਟ ਲਿਆ ਹੁਣ ਤਾਂ ਖਜ਼ਾਨਾ।
ਖਜ਼ਾਨਾ ਲੁੱਟ ਕੇ ਚੱਲੇ ਆ ਇੱਥੋਂ ਪਟਿਆਲੇ ਦਾ।
ਕਿਹੜਾ ਲੱਗੇਗਾ ਆਪਾਂ?
ਚੰਨੇ ਕਾ ਪਰੋਂ
ਚੰਨੇ ਕਾ ਕਿਤੇ ਦਾ ਖਾੜੇ ਵਾਲੀ ਨਹਿਰ ਵਾਲਾ ਬਾਬਾ ਜਿਹੜਾ ਕਲੰਗੀ ਲਾ ਕੇ ਖੜਦਾ, ਉਹ ਵੀ ਐ ਜੀ ਭੜਕੀਲੇ ਚ ਪਾਉਂਦਾ ਹੁੰਦਾ ਸੀ।
ਆ ਵੀ ਦਿਖਾਇਓ ਇੱਕ ਇੱਕ ਆ ਆ ਦਿਖਾਇਓ ਵੀਰ ਜੀ ਆਹ ਜਾਂ ਆ ਆਨੰਦ ਕਾਰਜ ਲਈ ਦੇਖ ਲਾ, ਆ ਵੀ ਸੋਹਣਾ।
ਆ ਓਏ
ਨਹੀਂ ਨਹੀਂ, ਆ ਦੇ ਤੂੰ ਰੰਗ ਦੇਖ।
ਉਹ ਜ਼ਿਆਦਾ ਸੋਹਣਾ।
ਉਹਦੇ ਨਾਲ ਟਰਬਨ ਦੀ ਆਪਸ਼ਨ ਜ਼ਿਆਦਾ ਹੈ।
ਉਹ ਪਹਿਲਾਂ ਵਾਲਾ ਜਿਹਾ ਵਧੀਆ ਸੀਗਾ ਕੁੜਤਾ ਪਜਾਮਾ ਦੂਰੀ ਵਾ।
ਚਲੋ ਵੀਰ ਜੀ ਕੱਟਿਓ ਉਹ।
ਮੋਟੂ ਸਾਢੇ ਤਿੰਨ ਮੀਟਰ ਕਾ ਜਾ ਲਓ।
ਇੱਕ ਤੁਹਾਡੇ ਕੋਲੇ ਲਾਈਟ ਬਰਾਊਨ ਹੈਗਾ ਜਿਆਦਾ?
ਇਹ ਤਾਂ
ਲਾਈਟ ਬਰਾਊਨ ਤੋਂ ਪਤਾ ਨਹੀਂ
ਉਹ ਤੇ ਪਿਆ।
ਉਹਨੂੰ ਉਹਦੇ ਤੇ ਮੈਂ ਪਤਾ ਨਹੀਂ ਕੀ ਆ।
ਕੀ ਆ।
ਆਹ ਵਾਲਾ ਕੱਟਨੇ ਅਹ ਕਿੰਨੀ ਕਿੰਨੇ ਕੱਟਨੇ?
ਉਹਦੇ ਪਿਆ ਇੱਧਰ ਆ, ਦੂਜੇ ਖੁੰਝੇ 'ਚ ਨਹੀਂ ਪਿਆ ਉਹਦੇ।
ਅਹ ਕਿੰਨਾ ਕਰਨਾ ਮੈਡਮ ਜੀ?
ਇੱਧਰ ਰਸਟ ਕਲਰ ਜਿਹਾ ਉਹ ਵਾਲਾ ਕਹਿ ਰਹੇ ਨੇ ਅੰਕਲ ਜੀ, ਇੱਧਰ ਉਹ ਰਸਟ ਜਿਹਾ ਆ, ਇਹਦੇ ਨਾਲ
ਉਹ ਭਾਜੀ, ਇਹ ਕਿੰਨੇ ਕਰਨੇ ਇਸ਼ੂ ਦੀ? ਆਹ ਲਓ।
ਇਹ ਇਹੀ ਸੀ ਹਨਾ?
ਨਹੀਂ ਨਹੀਂ ਨਹੀਂ, ਇਹ ਨਹੀਂ ਸੀ ਉਹ।
ਇਹਦੇ ਨਾਲ ਆਹ ਵਾ ਰਸਟ ਕਲਰ।
ਭਾਈ ਇਹ ਚੱਲਦਾ ਬਹੁਤ ਹੈ ਗੋਲਡਨ ਬਰਾਊਨ। ਤੁਸੀਂ ਇਹਦੀ ਨਾ ਗੂਗਲ ਤੇ ਇੱਕ ਵਾਰ ਸਰਚ ਮਾਰ ਕੇ ਦੇਖਿਓ।
ਬਹੁਤ ਹੀ ਟ੍ਰੈਂਡਿੰਗ ਚ ਆ ਹਰ ਕੱਪੜੇ 'ਚ।
ਪਠਾਣੀ ਬਣਾ ਇਹਦਾ।
ਨਹੀਂ, ਇਹਦਾ ਨਹੀਂ ਬਣਨਾ
ਮੈਮ ਦੱਸੋ ਕਿੰਨੇ ਕਰਨੇ ਇਸ਼ੂ ਜੀ? ਸਾਢੇ ਤਿੰਨ। ਕੁੜਤਾ
ਇੱਕ
ਇਹਦੇ ਕੱਪੜੇ ਤੇ ਆ।
ਮੈਂ ਇੱਕੋ ਕਰਨਾ ਇਸ਼ੂ।
ਵਾਹ,
ਭਾਜੀ ਆ ਫੋਨ ਕਿਹਦਾ ਪਿਆ?
ਭਾਜੀ ਇਹਦੀ ਪਿਕ ਲੈ ਕੇ
ਚਲੋ ਕੋਈ ਨਾ, ਤੁਸੀਂ ਇੱਕ ਲੈ ਲਓ ਬਸ, ਮੈਂ ਆਪੇ ਲੈ ਲਊ,
ਆਮਨੇ ਭੈਣੇ ਦਾ।
ਆ ਆਮਨੇ ਭੈਣੇ ਦਾ ਮੈਨੂੰ ਫੜ
ਆਪੇ ਲੈ ਲਓ। ਚਲੋ
ਚੱਲ ਵੀਰੇ ਆ ਤਾਂ ਦੇ, ਡੈਡੀ ਨੂੰ ਵੀ ਲਾ ਦਈਏ ਕੁੜਤਾ ਪਜਾਮਾ। ਡੈਡੀ ਨੇ ਤਾਂ ਚਿੱਟਾ ਹੀ ਪਾਇਆ ਨਾਲ।
ਯਾਰ ਉਹ ਚਾਦਰੇ ਤਾਂ ਲੈ ਲਓ ਫਿਰ ਉਹਨੂੰ, ਉਹ ਪੰਜ ਮੀਟਰ ਚਿੱਟਾ ਚਾਦਰੇ ਨਾਲ ਕੰਟਰਾਸਟ।
ਉਹ ਪ੍ਰਕਾਸ਼ ਵਾਲੇ ਨੂੰ ਲੈ ਲਾਂਗੇ ਸਾਰੇ ਇੱਥੋਂ।
ਚੱਲ
ਨਾ ਹੁਣ ਪ੍ਰਕਾਸ਼ ਕਹਿ ਕੇ ਤੁਸੀਂ ਵੀ ਪੰਜ ਮਿੰਟ ਮਿੰਟ ਤੇ ਬ- ਓਏ ਆਹੋ ਪ੍ਰਕਾਸ਼ ਵਾਲੇ ਤੋਂ ਕਹਿ ਕੇ ਹਟੀ ਪਹਿਲਾਂ ਸੁਮਣੇ,
ਫਿਰ ਕਿੱਥੋਂ ਲੈਣੇ ਆ ਚਾਦਰੇ? ਆ
ਕੋਈ ਹੋਰ ਦੇਖਣਾ ਮੈਮ?
ਮਿੰਟ ਮਿੰਟ ਤੇ ਬਦਲ ਜਾਂਦੀ ਆ ਇਹ।
ਗੀਜ਼ਾ ਕਾਟਨ ਦਾ
ਹਾਂ, ਤੇ ਪਜਾਮੇ 'ਚ ਕੁਛ ਹੋਰ ਦੇਖਣਾ
ਜੂਸ ਤਾਂ ਆਇਆ ਨਹੀਂ ਹੈ, ਜੂਸ ਨਹੀਂ ਆਇਆ।
ਨਹੀਂ ਵੀਰੇ ਬਸ।
ਭਾਈ? ਦੇਖਿਓ।
ਛੇੜਦੇ ਮੈਨੂੰ।
ਚਾਹ ਪੀਣੀ ਆ?
ਹਾਂ
ਜੂਸ ਲੈ ਕੇ ਆਈਏ ਆ ਰਹੇ ਬਸ।
ਆ ਦੇਖ ਇੰਦਰ ਜੀ ਤਾਂ ਸੋਹਣਾ, ਤੂੰ ਵੀਡੀਓ ਦੇਖੀ
ਲੱਗੇਗਾ
ਨਹੀਂ
ਕਿੰਨੀਆਂ ਸੋਹਣੀਆਂ
ਤੂੰ ਪ- ਆ
ਸੋਹਣਾ ਲੱਗੂ ਇਹਦੇ ਨਾਲ।
ਆਉਂਦੀਆਂ ਵੀਰੇ
ਤੂੰ ਬੰਨ ਕੇ ਤਾਂ ਦੇਖ ਦੂਰੇ ਕੇ ਇਹਨੂੰ ਫੜਾ ਭੈਣੇ
ਇਹਦੇ।
ਮੈਂ ਤਾਂ ਕੁਛ ਕਿਹਾ ਨਹੀਂ ਯਾਰ, ਸੋਹਣਾ ਲੱਗੂ।
ਬਾਈ ਐ ਰੱਖੀ।
ਮੈਂ ਉਹਦਾ ਉਹ ਆ ਦੰਗਲ ਜਿੱਤ ਕੇ ਆਏ ਆ, ਪੱਕ ਬੰਦੀ ਦੰਗਲ ਜਿੱਤ ਕੇ ਆਏ ਆ।
ਦੰਗਲ ਨਹੀਂ, ਨਹਿਰ ਵਾਲਾ ਹੀ ਲੱਗਦਾ। ਦੂਜਾ ਕਿਹੜਾ ਸੀ? ਖਾੜੇ ਨਹਿਰ ਵਾਲਾ ਬਾਬਾ ਕਿਹੜਾ ਸੀ ਉਹ?
ਜੀ ਆ
ਇੰਦਰ ਜੀ ਤਾਂ ਐ ਨਾ
ਖਾੜੇ ਨਹਿਰ ਵਾਲਾ ਕਿਹੜਾ
ਬਲਵਿੰਦਰ,
ਕਰਿਆ ਕਰ, ਤੈਨੂੰ ਚੱਕ ਲਾਂਗੇ ਫਿਰ।
ਆ? ਬਲ ਬਲ ਬਲਵਿੰਦਰ ਖਾਲਸਾ ਹੀ ਲੱਗਦਾ।
ਬਲਵਿੰਦਰ ਬਾਬਾ।
ਅੰਕਲ ਆ ਕਰੋ ਬਸ
ਨੌ ਬਾਰਾਂ ਤੇ ਛੇ ਅਠਾਰਾਂ
ਨਹੀਂ ਗੱਲ ਬਣੀ ਆ, ਉਵੇਂ ਤਾਂ ਆਉਂਦਾ ਹੀ ਨਹੀਂ ਸੀਗਾ ਯਾਰ।
ਕੋਈ ਨਾ, ਕੱਲ ਨੂੰ ਲੈ ਲਈ, ਪਰਸੋਂ ਨੂੰ ਅਸੀਂ
ਹਾਂ
ਇਹ ਟੱਕਣ ਖੋਲਿਆ।
ਤੀਜੀ ਰੀ ਤੀਜੀ ਰੀ ਉਹ ਬਰਾਣੇ ਲੈ ਲਈਆਂ ਪੱਗਾਂ, ਚੱਲ ਗਏ ਬਣੇ।
ਇਹ
ਹਾਂ ਚਲੋ ਚਲੋ,
ਚਲੋ ਵੀ ਚਲੋ ਕਨਾ
ਠੰਡਾ ਸੀ,
ਮੋਟੂ ਵਾਲਾ ਫਾਸਟ
ਠੰਡਾ ਸੀ ਨਾ ਆਹ।
ਠੰਡਾ ਤਾਂ ਕਰ ਦੇਣਾ ਉਹਨਾਂ ਨੇ, ਵਿੱਚ ਹੀ ਲਾ ਦੇਣੇ ਪੈਸੇ, ਪੈਸੇ ਵਿੱਚ ਹੀ ਲਾ ਦੇਣੇ ਉਹਨਾਂ ਨੇ।
ਤੂੰ ਤਾਂ ਊਂ ਗਰਮ ਰਹਿਨੀ ਆ।
ਹੁਣ ਘਪਲਾ ਹੋਊਗਾ ਮੀਟਰਾਂ ਦਾ, ਦੇਖ ਕੇ ਉੱਥੇ ਜਾਓ।
ਵੀਰੇ ਉਹ ਲੈਣਾ
ਲਿਆਓ।
ਵੀਰੇ ਆਪਣੇ ਉਹ ਵੀ ਪਾਣੀ ਆ ਸਟੋਕਿੰਗ ਕੈਪ ਤੇ ਬਾ ਠੀਕ ਆ।
ਇਹਨੂੰ ਤਾਂ ਪਾ ਲਈ ਵੀਰੇ,
ਤੇ ਚਿੱਟੀ ਉਹ ਚਿੱਟੀ ਉਹ ਬਾਈ
ਕਿਆ ਪੰਜ ਜੀ ਤੇਰੇ ਮੈਡਮ ਕੋ ਸੀਗੀ
ਕੈਪ ਪਾ ਲਈ ਮੈਂ ਚੁੰਨੀਆਂ ਚ।
ਕੋਈ ਨਾ, ਵਿਚੋਲਣ ਨੂੰ ਸੂਟ ਵੀ ਤਾਂ ਉਹਦੇ ਨਾਲ
ਬਾ ਠੀਕ ਆ, ਚਲੋ
ਚੌਕੀ ਆ ਪਈ ਹੈ, ਚੌਕੀ ਰੱਖੀ।
ਦੇਣਾ ਹੀ ਆ ਨਾ।
ਬਾ ਠੀਕ ਆ ਵੀਰੇ,
ਹੂੰ
ਚਲੋ ਜੀ Okay Veer,
ਓਕੇ ਜੀ, ਪੱਗਾਂ ਦੀ ਪੈਕਿੰਗ ਹੋ ਗਈ, ਡਨ, let's go.
okay Bhai, thank thank you.
okay ਜੀ, ਚਲੋ ਜੀ ਚਲੋ।
ਆ ਫੁੱਫੜ।
ਦੀ ਤਾਂ ਬਣਾਈ ਚਲੋ ਚਲੋ।
ਚਲੋ ਚਲੋ ਚਲੋ
ਮੈਂ ਤਾਂ ਰਹਿ ਗਿਆ ਵਲੌਗ।
ਹੂੰ
ਚਲੋ ਜੀ, Okay Veer,
ਓਕੇ ਜੀ, ਪੱਗਾਂ ਦੀ ਪੈਕਿੰਗ ਹੋ ਗਈ, ਡਨ, let's go.
okay Bhai, thank you.
Okay ਜੀ, ਚਲੋ ਜੀ ਚਲੋ।
thank you.
ਓ ਚਲੋ ਚਲੋ।
ਮੈਂ ਤਾਂ ਰਹਿ ਗਿਆ ਵਲੌਗ।
ਚਾਹ ਤਿੰਨ ਕੱਪ ਬਸ।
ਉਹ ਮੈਨੂੰ ਵੀ ਦੱਸ ਦੋ ਹੁਣ ਮੇਰਾ ਕੀ ਲਿਆ
ਫੁਲਕਾਰੀ ਇਹਦੀ ਜੈਕਟ ਬਣਾਵਾਂ।
ਤੇਰਾ ਕੁਛ ਨਹੀਂ ਲਿਆ, ਤੈਨੂੰ ਆਹ ਲੈ ਕੇ ਦਿੱਤਾ ਆ ਦੇ ਆ
ਮੇਰੀ
ਮਾਸਟਰ।
ਨਾਲਾ ਪਾਉਣਾ ਕੱਲਾ ਦੇਖ ਤੇਰੀ ਆ,
ਇਹ ਤਾਂ ਮੇਰੀ ਆ।
ਓ ਯਾਰ ਐਵੇਂ ਸਵੇਰ ਦੇ ਮੈਨੂੰ ਖਿੱਚੀ ਫਿਰਦੇ ਹੋ, ਲੈ ਕੇ ਨਹੀਂ ਕੁਛ ਦਿੱਤਾ
ਮੈਂ ਤਾਂ ਨਹੀਂ ਉਹਦੇ।
ਸੁਮਨੇ ਇੰਦਰਾ ਹੋ ਵਾਲਾ ਥਾਨ ਫੜਾਈ ਵੀਰੇ ਉੱਤੋਂ ਚੱਕ ਕੇ,
ਵਾਸਤਾ ਨਹੀਂ ਯਾਰ। ਕਿਹੜਾ ਆਹ?
ਚੱਲ ਓਏ, ਤੈਨੂੰ ਦਵਾਂ ਦੋ ਸੌ ਰੁਪਈਆ ਦਿਹਾੜੀ ਬਾਹਰ।
ਉਹ ਉੱਪਰ ਵਾਲਾ ਇੰਦਰਾ। ਆਹ
ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾਂ ਬੁੱਕਲ ਜਦੋਂ ਸੋਹਣਿਆ ਯਾਦ ਤੇਰੀ
ਆ
ਆਏ ਹਾਏ, ਕੀ
ਆਏ,
ਕਿਹੜਾ ਸੋਹਣਾ ਵਾ?
ਬਾਤਾਂ ਨੇ।
ਯਾਦ ਤੇਰੀ ਆਏ।
ਆ ਖੋਲੀ ਜੇਬ ਚ ਕਿੰਨਾ ਆ ਗਈਆਂ
ਬੇ ਮੇਰੀ ਕੱਢਣੋਂ ਪਈ ਫੁਲਕਾਰੀ ਬੇ ਕੱਤਿਆ ਨਾ ਜਾਵੇ ਚਰਖਾ।
ਆ ਜ਼ਿਆਦਾ ਸੋਹਣਾ ਪਾ ਕੇ
ਚਾਰ।
ਲਓ ਜੀ, ਮਲਵਈ ਗਿੱਧੇ ਟੀਮ ਤੁਹਾਡੇ ਵਿੱਚ ਹਾਜ਼ਰ ਹੈ। ਵਾਹ ਜੀ ਵਾਹ।
ਲਓ ਬਈ, ਇਹ ਫੋਟੋ ਆ, ਆ ਫੋਟਾ ਬੈਠਾ ਹੈ, ਇਹ
ਨਹੀਂ, ਆਹ ਸੋਹਣੀ ਆ।
ਇਹਨਾਂ ਨੇ ਹੁਣ ਕੈਨੇਡਾ ਸ਼ੋਅ ਲਾਉਣ ਜਾਣਾ ਮਲਵਈ ਗਿੱਧੇ ਦਾ, ਸੋ ਉਹਦੀਆਂ ਤਿਆਰੀਆਂ ਚੱਲ ਰਹੀਆਂ ਨੇ।
ਤਾੜੀਆਂ ਵਜਾਉਣਗੇ ਤੇ। ਹਾਂ
ਡੈਡੀ ਜੀ ਕਿਵੇਂ ਹੋ?
ਹੂੰ
ਜਮਾ ਠੀਕ ਆ, ਤੁਸੀਂ ਦੱਸੋ ਹੋਰ?
ਨਹੀਂ, ਆ ਦੱਸੋ, ਆਹ ਫੁਲਕਾਰੀ।
ਫੋਟੋ ਕਿਵੇਂ ਆ?
ਬਸ ਠੀਕ ਆ ਡੈਡੀ ਜੀ, ਕੀ ਕਰ ਰਹੇ ਹੋ?
ਠੀਕ ਆ ਫੋਟੋ
ਮੈਨੂੰ ਆਹ ਸੋਹਣੀ ਲੱਗੀ ਉੱਪਰ।
Yes, this is nice.
ਬਸ ਯਾਰ।
ਆ ਲੈ ਲਾ ਓਏ ਗੁਰਮੁਖਾ,
ਆਹ ਵੀਰੇ ਆ ਇੰਨੀ ਸੋਹਣੀ ਆ ਨਾ,
ਲੂੰਗੀ ਡਾਂਸ, ਲੂੰਗੀ ਡਾਂਸ
ਗੁਰਮੁਖਾ ਆ ਲੈ ਲਾ ਓਏ।
ਬਹੁਤ ਸੋਹਣੀ ਆ। ਪਾ ਕੇ ਗੱਗਨ ਨੂੰ ਫੋਟੋ ਭੇਜ ਭਾਬੀ।
ਬਾਲੀ, ਲੂੰਗੀ ਡਾਂਸ, ਲੂੰਗੀ
ਮਜ਼ਾਕ ਨਾ ਮਜ਼ਾਕ ਓਏ, ਆ ਪਾ ਓਏ ਆ,
ਆ ਭਾਈ,
ਉਹ ਲੈ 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 ਪਾ
ਨਾਲੇ ਤੂੰ ਪਾ ਲਿਆ ਕਰ, ਨਾਲੇ ਗਗਨ ਪਾ ਲਿਆ ਕਰੂ ਬਾਅਦ ਚੋਂ।
ਚੱਲ ਚੱਲ, ਤੂੰ ਹੀ ਵਾਲਾ
ਨਹੀਂ ਵੀਰੇ, ਪਰ ਮੋਰਨੀ ਦੇ ਨਾਲ
ਲੂੰਗੀ ਡਾਂਸ, ਲੂੰਗੀ
ਇਹ ਕਲਰ ਡਾਰਕ ਹੋ ਜਾਏਗਾ।
ਉਹੀ ਵਾਲੀ ਚੀਜ਼ ਵਾਲਾ।
ਨਹੀਂ ਬਾਈ, ਉਹ ਬਾਹਲਾ ਸਿਰਾ ਯਾਰ ਰੰਗ
ਤੂੰ ਪਹਿਲਾਂ ਬਾਈ ਚਲੋ ਦੁਕਾਨ ਚੋਂ।
ਉਹ ਮੰਗਵਾਤੀ ਤੁਹਾਡੀ ਵਾਲੀ।
ਆ ਲੈਣ ਦੋ ਫਿਰ ਉਹਨੂੰ।
ਬਾਈ, ਇਹ ਨਾਲ ਦਾ ਕਲਰ ਹੋ ਜਾਊਗਾ?
ਨਹੀਂ ਹੈ ਨਹੀਂ ਬਾਈ ਦਾ, ਤੇਰਾ ਪੈਰ ਹੀ ਬਾਹਲਾ ਵੱਡਾ ਔਖਾ ਜਿਹਦਾ।
ਹੋ ਜਾਣਾ ਉਹ ਤਾਂ ਮੇਰੀ ਉਹਨਾਂ ਨੇ ਤਾਂ ਡੀਜ਼ਲ ਫੇਰਦੇ ਸੀ।
ਨਹੀਂ ਨਹੀਂ, ਪੈਰ ਨਹੀਂ ਵੱਡਾ, ਤੇਰੇ ਵਾਂਗੂ ਥੋੜੀ ਅੱਧੇ ਉਂਗਲਾਂ ਰਹਿ ਗਈਆਂ।
ਇਹ ਨਹੀਂ ਹੋਣਾ, ਇਹ ਅਲੱਗ ਕਲਰ ਆ।
ਉਹ ਦੇ ਬਾਈ ਕਹਿੰਦਾ ਆਖਰੀ ਸਾਈਜ਼ ਆ ਓਏ, ਆਖਰੀ ਸਾਈਜ਼ ਆ।
ਆਹ ਦੇਖ ਲੈ ਤੂੰ ਯਾਰ, ਜੱਜ ਦਾ ਦੇਖ ਪੈਰ
ਆਹ ਦਾ ਜਮਾਂ ਹੀ ਲੰਬੂ ਹੀ ਲੱਗਦਾ ਓਏ। ਅਮਿਤਾਭ ਬੱਚਨ, ਪੰਜਾਬ ਦਾ ਅਮਿਤਾਭ ਬੱਚਨ।
ਉਹ ਸਾਲਾ ਬਿਹਾਰ ਦਾ।
ਹੋਰ ਕਿੱਥੋਂ ਦਾ ਉਹ? ਖੜ ਜਾ, ਕਿੱਥੋਂ ਦਾ ਲੰਬੂ, ਕਿੱਥੋਂ ਦਾ ਦੱਸ ਤੂੰ?
ਕਿੱਥੋਂ ਦਾ? ਓਏ ਆ ਯੂਪੀ ਯੂਪੀ ਦਾ ਨਹੀਂ ਹੈਗਾ ਉਹ ਰਹਿੰਦਾ, ਉਹ ਹੈਗਾ ਮੇਰੇ
ਅਹਿਮਦਾਬਾਦ।
ਹੈ ਇਲਾਹਾਬਾਦ।
ਆ ਮੈਂ ਤਾਂ ਬਈ ਤੁੱਕਾ ਹੀ ਲਾਇਆ, ਤੂੰ ਸੱਚੀ ਦੱਸਤਾ। ਵਾਹ ਜੀ ਵਾਹ, ਕਿ ਆਉਂਦੀਆਂ ਨੇ ਕਾਲੀਆਂ ਘਟਾਵਾਂ ਚੜ ਕੇ, ਦੇਖਦੇ ਆ ਲੋਕੀ ਆਸੇ ਪਾਸੇ ਖੜ ਕੇ। ਸ਼ਾਪਿੰਗ ਡਨ, ਤੇ ਹੁਣ ਚੱਲੇ ਆ ਘਰ ਨੂੰ। ਨਾਲ ਹੀ ਆ ਗਿਆ ਬੱਦਲ। ਤੇਰੇ ਕਾਲੀ ਗੱਡੀ ਵਰਗਾ ਕਾਲਾ ਕਾਲਾ ਬੱਦਲ ਹੋਇਆ ਪਿਆ ਓਏ ਚਿੱਚਾ। ਚਲੋ ਕਰਾਂ ਚੱਲ ਕੇ ਯਾਰ, ਭੁੱਖ ਬਹੁਤ ਲੱਗੀ ਆ, ਖਾਈਏ ਕੁਛ ਚੱਲ ਕੇ। ਬੇਸ਼ੱਕ ਜੂਸ ਦੇ ਪੰਜ ਗਲਾਸ, ਚਾਹ ਦੇ ਤਿੰਨ ਗਲਾਸ, ਕੌਫੀ ਦਾ ਇੱਕ ਗਲਾਸ ਪੀਤਾ, ਪਰ ਭੁੱਖ ਕਹਿੰਦੀ ਹਜੇ ਵੀ ਢਿੱਡ ਘਾਊ ਮਾਊ ਕਰਦਾ।
ਜਿਹੜੀ ਖਾਣ ਨਾਲ ਭੁੱਖ ਮਿਟਣੀ ਆ ਨਾ, ਉਹ ਪੀਣ ਨਾਲ ਥੋੜੀ ਮਿਟਣੀ ਆ। ਆ ਜੀ ਮਹਾਰਾਜਾ ਪਟਿਆਲੇ ਦਾ ਬਾਜ਼ਾਰ, ਖਾਣ ਦਾਣ ਦਾ ਬਾਜ਼ਾਰ ਆ ਇਹ ਕਹਿੰਦੇ।
ਹਾਂ, ਇੱਥੇ ਮਹਾਰਾਜਾ ਪਟਿਆਲਾ ਖਾਣ ਪੀਣ ਆਉਂਦਾ ਹੁੰਦਾ ਸੀ।
ਦੇਖੋ, ਹਾਂ, ਖਾਣ ਪੀਣ ਆਉਂਦਾ ਕੀ ਖਾਂਦਾ ਜੀ?
ਮੈਨੂੰ ਵੀ ਪਤਾ, ਮੈਂ ਕਿਤੇ ਆਉਂਦਾ ਉਹਦਾ ਉਹ ਕੀ ਆ ਪ੍ਰੋਤ,
ਨਹੀਂ, ਮੈਂ ਕੀ ਪਤਾ ਤੂੰ ਪਰੋਸਦਾ ਹੋਵੇਂ, ਰਸੋਈ ਕ ਰਸੋਈਆ ਹੋਵੇਂ ਤੂੰ।
ਕੀ ਪਤਾ ਮੈਂ ਮਹਾਰਾਜਾ ਹੀ ਹੋਵਾਂ ਯਾਰ।
ਪਾਟੀ ਲੋਅਰ ਵਾਲੇ ਮਹਾਰਾਜਾ।
ਆਹੋ, ਫਿਰ ਆ ਰਾਮ ਜਾ ਮਿਲ ਗਿਆ ਮੈਨੂੰ।
ਹਾਂ, ਇੱਕ ਆ ਕੁੜੀਆਂ ਨਾਲ ਸਾਡੀਆਂ ਜਮਾਂ ਹੀ ਨਹੀਂ ਨਿਕਲ ਕੇ ਰਾਜੀ ਹੈਗੀਆਂ।
ਚਲੋ ਵੀ ਆ ਜਾਓ।
ਸਾਨੂੰ ਦੱਸਦੇ ਨਹੀਂ ਤਾਂ ਤੈਨੂੰ ਇੱਥੇ ਚਾਰ ਵਜਾ ਦੇਣੇ ਇਹਨਾਂ ਨੇ। ਨਾ ਜੀ ਪਟਿਆਲੇ ਦਾ ਬਾਜ਼ਾਰ
ਜੋ ਗੋਲ ਗੱਪੇ, ਇਹ ਹੈ ਜੀ ਡਾਈਟਿੰਗ ਦੇ ਬੀਬੀਆਂ।
ਆ ਜੋ।
ਇਹ ਕੌਣ ਹੈ? ਫੇਰ ਕਹਿੰਦੀ ਹਾਏ ਹਾਏ ਟੇਲਰ ਜੀ, ਇੱਥੋਂ ਥੋੜਾ ਜਿਹਾ ਖੋਲ ਦਿਓ, ਮੇਰਾ ਝੱਗਾ ਟਾਈਟ ਹੋ ਗਿਆ।
ਬੀਬੀ ਜੀ, ਟੇਲਰ ਆ ਢਿੱਡ ਅੰਦਰ ਕਿਵੇਂ ਜਾਏਗਾ?
ਹਾਂ, ਇਹ ਗੋਲ ਗੱਪਾ ਖਾਵਾਂਗੇ, ਢਿੱਡ ਅੰਦਰ ਕਰਾਵਾਂਗੇ।
ਨਹੀਂ, ਗੋਲ ਗੱਪੇ ਤੇ ਜਿਵੇਂ ਢਿੱਡ ਬਾਹਰ ਨੂੰ ਹੈ ਤੇ ਉਵੇਂ ਬਾਹਰ ਨੂੰ ਰਹਿਣਾ ਤੁਹਾਡਾ ਵੀਰ ਜੀ।
ਚਲੋ ਕੋਈ ਨਾ, ਹੁਣ ਤਾਂ ਖਾਣਾ ਹੀ ਪੈਣਾ। ਖਾ ਲਓ, ਖਾ ਲਓ। ਆਹ ਦੇ ਡਾਈਟਿੰਗ ਤੇ ਉੱਥੇ ਟੇਲਰ ਨੂੰ ਕਰੀਏ
ਦੇਖ ਦੇਖ ਆ ਲੈ ਅੱਗੇ ਕਹਿੰਦੀ ਮੈਂ ਸੁਬਾ ਨਾ ਉਹ ਕਰਕੇ ਹਟੀ, ਕਸਰਤ ਕਰਕੇ ਨਹੀਂ, ਯੋਗਾ ਰਾਮਦੇਵ ਵਾਲੀ।
ਯੋਗਾ ਯੋਗਾ।
ਆ ਆ ਗਿਆ।
ਇਹ ਆਪਣਾ ਫੂਡ, ਹਾਂ, ਇਹ ਇਹ ਨੈਚੁਰਲ, ਇਹ ਨੈਚੁਰਲ ਆ, ਇਹ ਸੂਪ ਆ।
ਅੱਛਾ, ਜਿਹੜਾ ਡੋਸਾ ਕੀਤਾ।
ਹੌਲੀ ਹੌਲੀ, ਕੋਈ ਗੱਲ ਨਹੀਂ।
ਉਹ।